ਇਹ ਅੰਦੋਲਨ ਸਫਲ ਨਹੀਂ ਸੀ ਹੋਣਾ ਜੇ ਦਿੱਲੀ ਜਾਣ ਦਿੰਦੇ ਤਾਂ। ਸ਼ਾਇਦ ਅਸੀਂ ਸਾਡਾ ਕੈਡਰ ਤੀਹ ਹਜ਼ਾਰ ਹੁੰਦਾ, ਚਾਲੀ ਹਜ਼ਾਰ ਹੁੰਦਾ, ਇੱਕ ਉਹਦੇ ਵਿੱਚ ਕੋਈ ਨਵੀਂ ਗੱਲ ਨਹੀਂ ਸੀ ਆਉਣੀ, ਚਲੇ ਜਾਣਾ ਸੀ, ਬੈਠੇ ਰਹਿੰਦੇ।
ਜੇ ਅੰਦੋਲਨ ਸਫਲ ਨਹੀਂ ਹੋਣਾ ਸੀ ਦਿੱਲੀ ਜਾ ਕੇ, ਫਿਰ ਕਾਲ ਕਿਉਂ ਦਿੱਤੀ ਇੱਕੀ ਨੂੰ, ਫਿਰ ਕਿਉਂ ਮੁੰਡੇ ਮਰਵਾਏ?
ਇਹ ਡੱਕਣ ਕਰਕੇ, ਸਾਰੀ ਬੈਰੀਕੇਟਿੰਗ ਕਰਕੇ, ਹੰਝੂ ਗੈਸ ਮਾਰਨ ਕਰਕੇ ਲੋਕਾਂ 'ਚ ਗੁੱਸਾ ਆਇਆ ਵੀ ਸਾਨੂੰ ਕਿਸਾਨ ਲੀਡਰਾਂ ਦਾ ਸਾਥ ਦੇਣਾ, ਉਹਦੇ 'ਚੋਂ ਇਹ ਅੰਦੋਲਨ ਬਣਿਆ।
ਗੱਲ ਨੂੰ ਜੇ ਅਸੀਂ ਡੀਕੋਡ ਕਰੀਏ ਤਾਂ ਬਹੁਤੇ ਲੋਕ ਇਹ ਵੀ ਸਮਝਣਗੇ ਕਿ ਫਿਰ ਇਹ ਜਾਣਬੁੱਝ ਕੇ ਕਰਵਾਇਆ ਗਿਆ, ਤੁਹਾਡੇ ਵੱਲੋਂ ਕਾਲਾਂ ਜਾਣਬੁੱਝ ਕੇ ਦਿੱਤੀਆਂ ਗਈਆਂ ਕਿ ਆਪਾਂ ਦਿੱਲੀ ਜਾਵਾਂਗੇ, ਉਧਰੋਂ ਰਿਜ਼ੈਂਟਮੈਂਟ ਹੋਊਗੀ, ਉਧਰੋਂ ਅਥਰੂ ਗੈਸ ਦੇ ਗੋਲੇ ਛੱਡਣਗੇ ਤੇ ਇੱਥੇ ਇਕੱਠ ਭਰੂਗਾ, ਇੱਥੇ ਲੋਕ ਜ਼ਿਆਦਾ ਆਉਣ।
ਹੰਝੂ ਗੈਸ ਮਾਰ ਲੈਣਗੇ, ਪਾਣੀ ਮਾਰ ਲੈਣਗੇ, ਇਹ ਠੀਕ ਆ, ਪਰ ਇਹ ਸਿੱਧੀਆਂ ਗੋਲੀਆਂ ਸਾਨੂੰ ਮਾਰਨਗੇ ਇਸ ਗੱਲ ਦੀ ਆਸ ਨਹੀਂ ਸੀ। ਜਦੋਂ ਅਸੀਂ ਖਨੌਰੀ ਵਾਲਾ ਵਾਕਿਆ ਵੇਖਿਆ, ਫਿਰ ਅਸੀਂ ਸਾਡੀ ਸਥਿਤੀ ਨੂੰ ਰੋਕ ਕੇ ਦੋਹਰੇ ਰੀਚੈਕ ਕਰਨ ਦਾ ਫੈਸਲਾ ਇਸੇ ਕਰਕੇ ਕੀਤਾ ਵੀ ਸਰਕਾਰ ਦੀ ਮਨਸ਼ਾ ਸਾਡੇ ਪ੍ਰਤੀ ਗਲਤ ਆ ਤੇ ਅਸੀਂ ਸਾਰੀ ਸਥਿਤੀ ਨੂੰ ਦੋਹਰੇ ਵਾਚ ਕਰੀਏ।
ਵਾਚ ਕਰ ਲਿਆ ਜਾਂ ਅਜੇ ਵੀ ਦੋ ਦਿਨ ਤੁਹਾਨੂੰ ਲੱਗਣੇ ਨੇ ਵਾਚ ਕਰਨ ਦੇ ਵਿੱਚ, ਔਰ ਅਗਲੀ ਰੂਪਰੇਖਾ ਕੀ ਦੋ ਦਿਨਾਂ ਬਾਅਦ ਹੀ ਤੈਅ ਹੋਊਗੀ ਜਾਂ ਤੁਸੀਂ ਮੋਟਾ-ਮੋਟਾ ਜੱਜ ਕਰ ਲਿਆ ਕਿ ਅੱਗੇ ਜਾਣਾ ਤਾਂ ਪੋਸੀਬਲ?
ਸਾਨੂੰ ਇਹ ਨਾ ਕਿਹਾ ਜਾਏ ਕਿਰਪਾ ਕਰਕੇ ਵੀ ਅਸੀਂ ਸੱਦਿਆ ਨਹੀਂ ਹੈਗਾ, ਅਸੀਂ ਤਾਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨਾਲ ਸੰਵਾਦ ਕੀਤਾ। ਜਿਹੜੇ ਆਪਣੇ ਦਰਸ਼ਨਪਾਲ ਜੀ, ਉਹਨਾਂ ਦੇ ਘਰੇ ਦੋ ਦੋ ਤਿੰਨ ਤਿੰਨ ਵਾਰੀ ਸਾਡੇ ਲੀਡਰ ਗਏ ਹੈਗੇ ਆ। ਉਗਰਾਹਾਂ ਸਾਹਿਬ ਦੇ ਘਰੇ ਫੂਲ ਸਾਹਿਬ ਗਏ, ਉਗਰਾਹਾਂ ਸਾਹਿਬ ਨਾਲ ਮੈਂ ਬਰਨਾਲੇ ਜਾ ਕੇ ਤਰਕਸ਼ੀਲ ਭਵਨ 'ਚ ਮੀਟਿੰਗ ਕਰਕੇ ਆਇਆ। ਸ਼ਿੰਗਾਰਾ ਸਿੰਘ ਮਾਨ ਨਾਲ ਅੱਡ ਸਾਡੇ ਸਾਥੀ ਮਿਲੇ ਹੈਗੇ ਆ। ਚੜੂਨੀ ਸਾਹਿਬ ਦੇ ਘਰ ਸਾਡੇ ਬੰਦੇ ਗਏ ਹੈਗੇ। ਤੇ ਬੱਤੀ ਜਥੇਬੰਦੀਆਂ ਸੀ, ਬੱਤੀ ਜਥੇਬੰਦੀਆਂ ਮੀਟਿੰਗ ਕਰਦਿਆਂ ਦੇ ਵਿੱਚ ਮੈਂ ਉੱਥੇ ਪਹੁੰਚਿਆ, ਉਹਨਾਂ ਦੇ ਪੰਜ ਮੈਂਬਰੀ ਟੀਮ ਨਾਲ ਗੱਲ ਹੋਈ। ਫਿਰ ਫਗਵਾੜੇ ਜਿੱਥੇ ਸਾਹਨੀ ਸਾਹਿਬ ਉਹਨੇ ਨੀਅਰ, ਉੱਥੇ ਦੂਜੀ ਵਾਰ ਉਹਨਾਂ ਨਾਲ ਮੀਟਿੰਗ ਹੋਈ। ਐਲਾਨ ਤੋਂ ਬਾਅਦ ਵੀ ਕੋਸ਼ਿਸ਼ਾਂ ਕੀਤੀਆਂ, ਐਲਾਨ ਦੇ ਵਿੱਚ ਵੀ ਕੋਸ਼ਿਸ਼ਾਂ ਸੀ, ਆਪਣੇ ਵੱਲੋਂ ਕੋਈ ਕੋਸ਼ਿਸ਼ਾਂ ਦੀ ਘਾਟ ਨਹੀਂ ਕੀਤੀ।
ਕਿਸਾਨੀ ਦਾ ਦਰਦ ਰੱਖਣ ਵਾਲੇ ਲੋਕ ਇਹੀ ਚਰਚਾ ਕਰ ਰਹੇ ਨੇ ਕਿ ਡੱਲੇਵਾਲ ਤੇ ਪੰਧੇਰ ਉਹਨਾਂ ਦੇ ਨਾਲ SKM ਆ ਕੇ ਗੱਲਬਾਤ ਕਿਉਂ ਨਹੀਂ ਕਰ ਰਹੀ, ਉਹਨਾਂ ਦੇ ਨਾਲ ਅੰਦੋਲਨ ਦੇ ਵਿੱਚ ਰਲ ਕਿਉਂ ਨਹੀਂ ਰਹੀ। ਹਾਲਾਂਕਿ ਉਧਰਲੇ ਪਾਸੋਂ ਇਹ ਚਰਚਾਵਾਂ ਜ਼ਰੂਰ ਸੀ ਕਿ ਐਦਾਂ ਲੱਗਦਾ ਸੀ ਕਿ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਤਾਂ ਅੱਜ ਸੱਦੀ ਨਾ ਬੁਲਾਈ ਲਾੜੇ ਦੀ ਤਾਈ ਦਾ ਜਿਹੜਾ ਉੱਤਰ ਹੈ ਉਹ ਪੰਧੇਰ ਹੋਣਾਂ ਨੇ ਦਿੱਤਾ। ਗੱਲਬਾਤ ਕਰਦੇ ਹਾਂ। ਪੰਧੇਰ ਸਾਹਿਬ, ਜਿਨ੍ਹਾਂ ਨੂੰ ਕਿਸਾਨੀ ਦਾ ਦਰਦ ਹੈ ਜਾਂ ਜਿਹੜੇ ਕੁਝ ਲੋਕ ਦਰਦ ਰੱਖਦੇ ਨੇ ਕਿਸਾਨੀ ਦਾ, ਉਹੀ ਗੱਲ ਕਹਿ ਰਹੇ ਸੀ ਕਿ ਰਲ ਕਿਉਂ ਨਹੀਂ ਰਹੇ ਆਪਸ ਦੇ ਵਿੱਚ, ਕਿ ਇਹ ਚੌਧਰ ਦੀ ਲੜਾਈ ਹੋਈ ਪਈ ਹੈ, ਤੁਹਾਨੂੰ ਅੱਜ ਪ੍ਰੈਸ ਕਾਨਫਰੰਸ ਕਿਉਂ ਕਰਨੀ ਪਈ?
ਦੇਖੋ, ਅਸੀਂ ਪ੍ਰੈਸ ਕਰਮ ਨਾਰਮਲ ਹੀ ਕਰਦੇ ਹਾਂ, ਜੋ ਨਾਰਮਲ ਸਾਨੂੰ ਜੋ ਵੀ ਲੱਗਦੇ ਨੇ, government ਕੁਝ ਬੋਲ ਰਹੀ ਆ, ਸਟੇਟ ਸਰਕਾਰ ਕੋਈ ਬੋਲ ਰਹੀ, ਹਰਿਆਣੇ 'ਚ ਕੁਝ ਘਟਿਆ ਹੈਗਾ, ਅਸੀਂ ਉਹਦੇ ਜਵਾਬ ਦਿੰਦੇ ਹੁੰਦੇ ਪ੍ਰੈਸ ਗਾੜੀ ਵੀ ਆਹ ਚੀਜ਼ ਆ, ਆਹ ਚੀਜ਼ ਆ, ਜਿਹੜਾ ਅੰਦੋਲਨ ਅੱਜ ਪੰਦਰਵੇਂ ਦਿਨ ਦਾਖਲ ਹੋਇਆ, ਕਿਸਾਨ ਸਾਡਾ ਸ਼ਹੀਦ ਹੋਇਆ, ਸਾਰੀ ਇਨਫੋਰਮੇਸ਼ਨ। ਉਹਦੇ ਵਿੱਚ ਇਹ ਵੀ ਇਨਫੋਰਮੇਸ਼ਨ ਸੀਗੀ ਵੀ ਸਾਡੇ ਲੋਕਾਂ 'ਚ ਵੀ SKM ਦੇ ਸਾਥੀਆਂ ਵੱਲੋਂ ਵੀ ਸਾਨੂੰ ਸੱਦਿਆ ਨਹੀਂ ਗਿਆ, ਤਾਂ ਸਾਰੀ ਅਸੀਂ ਸਥਿਤੀ ਨੂੰ ਸਪਸ਼ਟ ਕਰਤਾ ਵੀ ਪੰਦਰਾਂ ਚੌਦਾਂ ਮੀਟਿੰਗਾਂ ਅਸੀਂ ਉਹਨਾਂ ਨਾਲ ਕੀਤੀਆਂ ਹੈਗੀਆਂ, ਇਹ ਗੱਲ ਨਹੀਂ ਹੈਗੀ। ਹੁਣ ਕਿਸੇ ਦਾ ਸਾਡੇ ਨਾਲ ਆਉਣਾ ਨਾ ਆਉਣਾ ਉਹਨਾਂ ਦੀ ਮਰਜ਼ੀ ਤੇ ਡਿਪੈਂਡ ਕਰਦਾ। ਸਾਨੂੰ ਇਹ ਨਾ ਕਿਹਾ ਜਾਏ ਕਿਰਪਾ ਕਰਕੇ ਵੀ ਅਸੀਂ ਸੱਦਿਆ ਨਹੀਂ ਹੈਗਾ, ਅਸੀਂ ਤਾਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨਾਲ ਸੰਵਾਦ ਕੀਤਾ।
ਕਿਸ ਕਿਸ ਦੇ ਘਰ ਦੇ ਵਿੱਚ ਤੁਸੀਂ ਬਕਾਇਦਾ ਖੁਦ ਆਪ ਗਏ ਹੋ? ਕਿਸ ਦੇ ਘਰ ਦੇ ਵਿੱਚ?
ਮੈਂ ਸਾਹਨੀ ਸਾਹਿਬ ਦੇ ਘਰ ਪਹਿਲੋਂ ਗਿਆ, ਉਹਨਾਂ ਦੇ ਹਿੱਸਾ ਸੀਗੀ ਬੱਤੀਆਂ ਦਾ। ਉਦੋਂ ਬਾਅਦ ਦੂਜੀ ਮੀਟਿੰਗ ਜਿਹੜੀ ਲੱਖੋਵਾਲ ਸਾਹਿਬ ਦਾ ਦਫ਼ਤਰ ਲੁਧਿਆਣੇ, ਉੱਥੇ ਬੱਤੀ ਜਥੇਬੰਦੀਆਂ ਸੀ, ਬੱਤੀ ਜਥੇਬੰਦੀਆਂ ਮੀਟਿੰਗ ਕਰਦਿਆਂ ਦੇ ਵਿੱਚ ਮੈਂ ਉੱਥੇ ਪਹੁੰਚਿਆ, ਉਹਨਾਂ ਦੇ ਪੰਜ ਮੈਂਬਰੀ ਟੀਮ ਨਾਲ ਗੱਲ ਹੋਈ। ਫਿਰ ਫਗਵਾੜੇ ਜਿੱਥੇ ਸਾਹਨੀ ਸਾਹਿਬ ਨੇ ਨੀਅਰ, ਉੱਥੇ ਦੂਜੀ ਵਾਰ ਉਹਨਾਂ ਨਾਲ ਮੀਟਿੰਗ ਹੋਈ। ਤੀਜੀ ਵਾਰ ਫਿਰ ਲੱਖੋਵਾਲ ਸਾਹਿਬ ਨਾਲ ਮੇਰੀ ਰਾਏ ਸਾਹਿਬ ਨਾਲ ਕਰਤਾਰਪੁਰ 'ਚ ਗੱਲ ਹੋਈ। ਫਿਰ ਲੱਖੋਵਾਲ ਦਾ ਜਿਹੜਾ ਆਪਣਾ ਹੋਟਲ ਹੈਗਾ ਉੱਥੇ ਜਿਹੜੀ ਆ ਪੈਲਸ ਆ, ਉਹਦੇ ਵਿੱਚ ਸਾਡੇ ਸਾਥੀ ਜਾ ਕੇ ਗੱਲ ਕਰਕੇ ਆਏ। ਤੋਂ ਤਮਾਮ ਆਪਣਾ ਜਿਹੜੇ ਆਪਣੇ ਦਰਸ਼ਨਪਾਲ ਜੀ, ਉਹਨਾਂ ਦੇ ਘਰੇ ਦੋ ਦੋ ਤਿੰਨ ਤਿੰਨ ਵਾਰੀ ਸਾਡੇ ਲੀਡਰ ਗਏ ਹੈਗੇ ਆ। ਉਗਰਾਹਾਂ ਸਾਹਿਬ ਦੇ ਘਰੇ ਫੂਲ ਸਾਹਿਬ ਗਏ, ਉਗਰਾਹਾਂ ਸਾਹਿਬ ਨਾਲ ਮੈਂ ਬਰਨਾਲੇ ਜਾ ਕੇ ਤਰਕਸ਼ੀਲ ਭਵਨ 'ਚ ਮੀਟਿੰਗ ਕਰਕੇ ਆਇਆ। ਸ਼ਿੰਗਾਰਾ ਸਿੰਘ ਮਾਨ ਨਾਲ ਅੱਡ ਸਾਡੇ ਸਾਥੀ ਮਿਲੇ ਹੈਗੇ ਆ। ਚੜੂਨੀ ਸਾਹਿਬ ਦੇ ਘਰ ਸਾਡੇ ਬੰਦੇ ਗਏ ਹੈਗੇ ਆ। ਤੋਂ ਤਮਾਮ ਲੀਡਰਾਂ ਨਾਲ ਜੋ ਯਤਨ ਹੁੰਦੇ ਸੀ ਕੀਤੇ ਅਸੀਂ।
ਤੁਸੀਂ ਇੰਨੀ ਕੋਸ਼ਿਸ਼ਾਂ ਕੀਤੀਆਂ ਤਾਂ ਤੁਹਾਡੀ ਕੋਸ਼ਿਸ਼ ਦੇ ਉੱਤੇ ਫਿਰ ਉਹਨਾਂ ਨੇ ਬੂਰ ਕਿਉਂ ਨਹੀਂ ਪਾਇਆ? ਕੀ ਉਹਨਾਂ ਨੂੰ ਇੱਦਾਂ ਲੱਗਿਆ ਕਿ ਇਹ ਜਲਦਬਾਜ਼ੀ ਹੋਊਗੀ ਅੰਦੋਲਨ ਕਰਨਾ, ਜਾਂ ਉਹ ਨਹੀਂ ਚਾਹੁੰਦੇ ਸੀ ਕਿ ਇਹ ਦੋ ਫੋਰਮ ਦੀ ਜਿਹੜੀ ਕਾਲ ਹੈ ਇਸ ਨੂੰ ਅਸੀਂ ਨਾ ਪਰਵਾਰ ਕਰੀਏ, ਅਸੀਂ ਆਪਣਾ ਅੰਦੋਲਨ ਅਲੱਗ ਤੋਂ ਵਿੱਢੀਏ?
ਦੇਖੋ, ਇਹ ਉਹ ਸਪਸ਼ਟ ਕਰਨਗੇ। ਦੇਖੋ, ਉਹਨਾਂ ਦੀ ਜਿਹੜੀ ਆਪਸ਼ਨਲ ਸੀਗਾ ਵੀ ਯਾਰ ਅੰਦੋਲਨ ਏਡੀ ਛੇਤੀ ਖੜਾ ਨਹੀਂ ਹੋ ਸਕਦਾ, ਅਸੀਂ ਅੰਦੋਲਨ ਚਾਹੁੰਦੇ ਸੀ ਨਵੰਬਰ 'ਚ, ਉਹਨਾਂ ਕਰਕੇ ਲੇਟ ਚਲਾ ਗਿਆ। ਚਲ ਉਹ ਆਪਸ਼ਨਲ ਸਟੇਟਮੈਂਟ ਦੇ ਸਕਦੇ ਹੋ, ਅੱਜ ਵੀ ਦੇ ਦੇਣ। ਉਹ ਇਹ ਤਾਂ ਨਾ ਨਾ ਕਹਿਣ ਵੀ ਸਾਨੂੰ ਸੱਦਿਆ ਪੁੱਛਿਆ ਨਹੀਂ, ਇਹ ਨਾ ਕਹਿਣ। ਉਹ ਕਹਿਣ ਵੀ ਸਾਡੇ ਮੁਤਾਬਕ ਅਰਲੀ ਆ, ਉਹ ਕਹਿ ਦੇਣ, ਉਹਨਾਂ ਦਾ ਹੱਕ ਹੈਗਾ, ਆਪੋਜੀਸ਼ਨ ਕੀ ਰੱਖਦੇ ਆ, ਪਰ ਲੋਕਾਂ ਨੂੰ ਮਿਸਗਾਈਡ ਨਾ ਕਰਨ।
ਬਹੁਤੇ ਲੀਡਰਾਂ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਅਰਲੀ ਦਾ ਛੱਡੋ, ਕਹਿੰਦੇ ਕਿ ਤੀਹ ਸਾਲ ਬਾਅਦ ਹੋਣਾ ਚਾਹੀਦਾ ਸੀ, ਤੇਤੀ ਸਾਲ ਬਾਅਦ ਹੋਣਾ ਚਾਹੀਦਾ ਸੀ। ਰੁਲਦੂ ਮਾਨਸਾ ਦੀ ਸਟੇਟਮੈਂਟ ਸੀ ਕਹਿੰਦੇ।
ਬਿਲਕੁਲ ਤੁਹਾਡੇ ਸਾਹਮਣੇ ਮੈਂ ਤਾਂ ਉਹੀ ਕਹਿ ਰਿਹਾ, ਸਾਡਾ ਮੰਨਣਾ ਸੀ ਵੀ ਅੰਦੋਲਨ ਹੋ ਜਾਣਾ। ਇਸ ਗੱਲ ਐਡੀ ਵੱਡੀ SKM ਦੇ ਵਿੱਚ ਜਾਂ ਬੁੱਧੀਜੀਵੀ ਉਹ ਇਹ ਦੱਸਣ ਵੀ ਇਹ ਐਡਾ ਵੱਡਾ ਅੰਦੋਲਨ ਬਣਿਆ ਕਿ ਨਹੀਂ ਬਣਿਆ। ਬਣ ਗਿਆ ਨਾ। ਹੁਣ ਅਗਲੀ ਗੱਲ ਆਂਦੇ ਅਰਲੀ ਸ਼ੁਰੂ ਕਰ ਲਿਆ, ਇਹਦਾ ਮਤਲਬ ਮੋਦੀ ਸਰਕਾਰ ਨੂੰ ਦੁਬਾਰਾ ਜਿਹੜੇ ਵੀ ਲੋਕ ਇਹ ਗੱਲ ਕਹਿ ਰਹੇ ਆ ਵੀ ਅਰਲੀ ਆ, ਉਹ ਦੋਹਰੇ ਮੌਕਾ ਦੇਣਾ ਚਾਹੁੰਦੇ। ਦਸਾਂ ਦਿਨਾਂ ਬਾਅਦ ਕੋਰਟ, ਇਹਦਾ ਮਤਲਬ ਐਰਕੀ ਚੌਵੀ ਦੇ ਵਿੱਚ ਕੋਈ ਇਲੈਕਸ਼ਨ ਨਹੀਂ ਹੋ ਸਕਦਾ। ਫਿਰ ਉਹ ਦੱਸਣ ਵੀ ਜਦੋਂ ਜਿੱਤ ਕੇ ਆਉਂਦੀ ਸਰਕਾਰ ਫਿਰ ਹੋ ਜਾਊਗਾ। ਇਹਦਾ ਮਤਲਬ ਜਿਹੜਾ ਅੰਦੋਲਨ ਕਰਨ ਦਾ ਕੋਈ ਇਰਾਦਾ ਨਹੀਂ ਸੀ ਹੈਗਾ। ਫਿਰ ਅਸੀਂ ਜਦੋਂ ਤਮਾਮ ਸੰਭਾਵਨਾ ਦੇਖ ਲਈਆਂ ਵੀ ਯਾਰ ਸਫਲ ਨਹੀਂ ਹੋ ਰਹੇ, ਅਸੀਂ ਫਿਰ ਦੇਸ਼ ਦੇ ਹੋਰਨਾਂ ਹਿੱਸਿਆਂ, ਸਾਨੂੰ ਦੇਸ਼ ਦੇ ਹੋਰਨਾਂ ਹਿੱਸਿਆਂ ਚੋਂ ਕਦੀ ਨਾ ਨਹੀਂ ਆਏ। ਉਹਨਾਂ ਖੁੱਲ੍ਹ ਕੇ ਕਿਹਾ ਵੀ ਤੁਸੀਂ, ਅਸੀਂ ਤਾਂ ਉਡੀਕ ਰਹੇ ਪੰਜਾਬ ਨੂੰ, ਹਰਿਆਣੇ ਨੂੰ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਮਗਰ ਆਵਾਂਗੇ। ਫਿਰ ਅਸੀਂ ਪੂਰੇ ਦੇਸ਼ ਦਾ ਹੰਗਾਰਾ ਦੇਖ ਕੇ, ਡੱਲੇਵਾਲ ਸਾਹਿਬ ਦੇ ਫੋਰਮ ਦਾ ਹੰਗਾਰਾ ਦੇਖ ਕੇ ਫਿਰ ਅਸੀਂ ਐਲਾਨ ਕਰ ਦਿੱਤਾ। ਐਲਾਨ ਤੋਂ ਬਾਅਦ ਵੀ ਕੋਸ਼ਿਸ਼ਾਂ ਕੀਤੀਆਂ, ਐਲਾਨ ਦੇ ਵਿੱਚ ਵੀ ਕੋਸ਼ਿਸ਼ਾਂ ਸੀ, ਆਪਣੇ ਵੱਲੋਂ ਕੋਈ ਕੋਸ਼ਿਸ਼ਾਂ ਦੀ ਘਾਟ ਨਹੀਂ ਕੀਤੀ ਗਈ।
ਕਿਉਂਕਿ ਬਹੁਤੇ ਇਹ ਵੀ ਗੱਲ ਕਹਿ ਰਹੇ ਸੀ ਕਿ ਰਾਜੇਵਾਲ ਹੋਣੀ ਚਾਹੁੰਦੇ ਸੀ ਕਿ ਅੰਦੋਲਨ ਉਹਨਾਂ ਦੇ ਹਿਸਾਬ ਦੇ ਨਾਲ ਉਹਨਾਂ ਦੀ ਲੀਡਰਸ਼ਿਪ ਦੇ ਥੱਲੇ ਹੋਵੇ, ਕਿ ਜਦੋਂ ਮੀਟਿੰਗਾਂ ਚੱਲੀਆਂ ਤਾਂ ਕੀ ਇਹ ਵੀ ਕਾਲ ਸੀ, ਇਹ ਗੱਲ ਸੀ ਕਿ ਰਾਜੇਵਾਲ ਉਹਨਾਂ ਦੇ ਹੀ ਅਕੋਰਡਿੰਗ ਸਭ ਕੁਝ ਹੋਣਾ ਚਾਹੀਦਾ?
ਨਾ, ਅਸੀਂ ਦਿੱਲੀ ਵਾਲੇ ਅੰਦੋਲਨ ਤੇ ਬਹੁਤ ਸਾਰੀਆਂ ਛੂਟਾਂ ਦੇਣਾ ਚਾਹੁੰਦੇ ਸੀ ਵੀ ਦਿੱਲੀ ਵਾਲਾ ਅੰਦੋਲਨ ਹੋਵੇ ਤੇ ਕੁਝ ਛੂਟਾਂ ਦੇ ਦੇਣੀਆਂ ਚਾਹੀਦੀਆਂ।
ਕਿਸ ਕਿਸ ਤਰੀਕੇ ਦੀ ਸੀ?
ਚੱਲ ਉਹ ਚੱਲ ਆਪਾਂ ਨਾ ਕਰੀਏ, ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਪਰ ਉਹਨਾਂ ਦਾ ਤੇ ਇਹ ਸੀ ਵੀ ਦੇਖੋ ਇੱਕ ਤਾਂ ਕਿ ਨਾ ਵੀ ਅਗਵਾਈ ਕਿਹਦੀ ਚ ਲੜਿਆ ਜਾਵੇ, ਇਹ ਤਾਂ ਉਹਨਾਂ ਦੀ ਆਈ ਨਹੀਂ। ਉਹ ਤਾਂ ਇਹ ਸੀ ਵੀ ਦਿੱਲੀ ਵਾਲਾ ਅੰਦੋਲਨ ਹੋ ਹੀ ਨਹੀਂ ਸਕਦਾ। ਇਹ ਦੋਵਾਂ ਗੱਲਾਂ 'ਚ ਫਰਕ ਹੈ। ਅਗਵਾਈ ਦੀ ਗੱਲ ਹੁੰਦੀ ਤਾਂ ਚੱਲ ਚਰਚਾ ਕਰ ਲੈਂਦੇ, ਠੀਕ ਆ। ਅਸੀਂ ਤਾਂ ਇੱਕ ਉਹਨਾਂ ਦੇ ਫਾਰਮਲ ਲੀਡਰ, ਮੈਂ ਨਿੱਜੀ ਤੌਰ ਤੇ ਹਾਸੇ 'ਚ ਕਿਹਾ ਸੀ ਵੀ ਸਾਡੇ ਹਿਸਾਬ ਨਾਲ ਉਹਨੂੰ ਕਿ ਕਾਲਾਂ ਦੇ ਦਿਓ, ਕੰਮ ਅਸੀਂ ਕਰੀ ਜਾਂਦੇ, ਦਿਖੀ ਤੁਸੀਂ ਜਾਇਓ। ਇਹ ਮੈਂ ਇੱਕ ਲੀਡਰ ਨੂੰ ਕਿਹਾ ਸੀ ਵੀ ਕਾਲਾਂ ਸਾਡੇ ਹਿਸਾਬ ਨਾਲ ਦੇ ਦਿਓ, ਦਿਸੀ ਤੁਸੀਂ ਅੱਗੇ ਹੋ ਜਾਓ, ਅਸੀਂ ਮਗਰ ਤੁਰੇ ਆਵਾਂਗੇ। ਸਾਨੂੰ ਤਾਂ ਹੈਗਾ ਵੀ ਕੋਈ ਕਾਲ ਦੇ ਜੇ ਫੋਰਮ ਲਾਗੂ ਅਸੀਂ ਕਰੀ ਜਾਵਾਂਗੇ। ਪਹਿਲੋਂ ਵੀ SKM ਨੇ ਜਿੰਨੀਆਂ ਕਾਲਾਂ SKM ਨੇ ਦਿੱਤੀਆਂ, ਮੈਨੂੰ ਲੱਗਦਾ ਸਾਡੀ ਜਥੇਬੰਦੀ ਤੋਂ ਵੱਧ ਕੇ ਕਿਸੇ ਨੇ ਲਾਗੂ ਕੀਤੀਆਂ ਹੁਣ।
ਤੇ ਜਦੋਂ ਤੁਸੀਂ ਇਹ ਪ੍ਰਪੋਜ਼ਲ ਰੱਖਿਆ ਤਾਂ ਫਿਰ ਕੀ ਜਵਾਬ ਸੀ ਉਹਨਾਂ ਦਾ?
ਨਾ ਉਹ ਹੱਸਦੇ ਸੀ, ਉਹ ਕਹਿੰਦੇ ਨਹੀਂ ਪਈ ਹੋਣਾ। ਉਹਨਾਂ ਦਾ ਇਹ ਸੀ ਵੀ ਅਗਲੇ ਚਾਹੁੰਦੇ ਹੀ ਨਹੀਂ ਹੈ ਵੀ delhi ਦਾ ਅੰਦੋਲਨ ਲੜਿਆ ਜਾਵੇ। ਮਤਲਬ ਇਹਦੇ ਇੱਕ ਸੀਗਾ ਵੀ ਵੋਟ ਦੀ ਚੋਟ ਵਾਲਾ ਰਾਹ ਬਣਾਈਏ, ਜਿੱਦਾਂ ਸੀਪੀਆਈ, ਸੀਪੀਐਮਐਮ ਦੀਆਂ ਬਹੁਤ ਸਾਰੀਆਂ ਧਿਰਾਂ ਨੇ ਵਿੱਚ ਵੋਟ ਵਾਲੀ ਚੋਟ ਵਾਲੇ ਤੇ ਵੀ ਰੌਲਾ।
ਤੁਹਾਨੂੰ ਸਮਝ ਲੱਗੀ ਕਿ ਕਿਉਂ ਉਹ ਨਹੀਂ ਚਾਹੁੰਦੇ ਸੀ ਕਿ ਅੰਦੋਲਨ ਹੋਵੇ? ਕੀ ਤੁਹਾਨੂੰ ਤੁਸੀਂ ਐਨਾਲਿਸਿਸ ਕੀ ਕੀਤਾ, ਤੁਸੀਂ ਕੀ ਸਮਝਿਆ ਉਸ ਤੋਂ?
ਦੇਖੋ, ਅਗਲੇ ਦੀ ਪੋਜੀਸ਼ਨ ਹੈ, ਅਸੀਂ ਕਿਸੇ ਬਾਰੇ ਥੋਪੀਏ ਠੀਕ ਨਹੀਂ ਹੈਗਾ। ਉਹਨਾਂ ਦਾ ਸਾਫ਼ ਸੀਗਾ ਵੀ ਅੰਦੋਲਨ ਨਾ ਸਫਲ ਨਹੀਂ ਹੋ ਸਕਦੇ। ਦੇਖੋ, ਉਹਨਾਂ ਦੇ ਪ੍ਰੈਸ ਬੈਨ ਪੜ੍ਹੋ, ਉਹ 'ਚ ਲਿਖਦੇ ਵੋਟ ਦੀ ਚੋਟ, ਉਹਨਾਂ ਦੇ ਪੈਂਫਲੇਟ ਪੜ੍ਹੋ, ਵੋਟ ਦੀ ਚੋਟ ਲਿਖਦੇ ਆ ਨਾ ਵੀ ਮੋਦੀ ਨੂੰ ਹਰਾਇਆ ਜਾਵੇ। ਅਸੀਂ ਕਹਿੰਦੇ ਸੀ ਇਹ ਪੋਜੀਸ਼ਨ ਸਾਡੇ ਵਾਸਤੇ ਠੀਕ ਨਹੀਂ ਹੈਗੀ। ਇਹਦਾ ਮਤਲਬ ਤੀਜੀ ਜਿਹੜਾ ਇੰਡੀਆ ਗੱਠਜੋੜ ਹੈ ਉਹਦਾ ਉਹਦੀ ਹਮਾਇਤ 'ਚ ਅਸੀਂ ਜਾਵਾਂਗੇ, ਉਹ ਠੀਕ ਨਹੀਂ ਹੈਗਾ। ਪੋਲੀਟੀਕਲ ਲਾਈਨ ਨੂੰ ਲੈਣਾ ਇਹ ਠੀਕ ਨਹੀਂ ਹੈਗਾ। ਆਪਾਂ ਸੰਘਰਸ਼ੀ ਲੋਕ ਆ, ਅਸੀਂ ਸੰਘਰਸ਼ ਕਰੀਏ, ਕਿਹੜਾ ਜਿੱਤਦਾ ਕਿਹੜਾ ਹਾਰਦਾ ਇਹ ਉਹਨਾਂ ਦੀ ਮਰਜ਼ੀ ਦੀ ਗੱਲ ਆ।
ਜੇ ਉਹਨਾਂ ਦੀ ਤਰਕ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਸੀ ਕਿ ਇਹ ਅੰਦੋਲਨ ਸਫਲ ਨਹੀਂ ਹੋਣਾ, ਕਿ ਉਹਨਾਂ ਨੂੰ ਇਹ ਜੱਜਮੈਂਟ ਸੀਗੀ ਕਿ haryana ਅੱਗੇ ਨਹੀਂ ਟੱਪਣ ਦਊਗਾ। ਔਰ ਤੁਸੀਂ ਕੀ ਦੇਖਦੇ ਹੋ ਅੱਜ ਇਹ ਅੰਦੋਲਨ ਦੀ ਰੂਪਰੇਖਾ ਦੇਖ ਕੇ ਤੁਹਾਨੂੰ ਕੀ ਲੱਗਦਾ ਕਿ ਅੰਦੋਲਨ ਸਫਲ ਹੈ? ਕਿਉਂਕਿ delhi ਨਹੀਂ ਜਾਣ ਦਿੱਤਾ ਗਿਆ, ਇੱਥੇ ਹੀ ਪੰਜਾਬ ਦੇ ਵਿੱਚ ਸ਼ੰਭੂ ਵਾਲੇ ਪਾਸੇ ਬੈਠ ਗਏ ਹੋ ਤੁਸੀਂ। ਤੁਸੀਂ ਇਸ ਅੰਦੋਲਨ ਨੂੰ ਸਫਲ ਮੰਨਦੇ ਹੋ?
ਦੇਖੋ, delhi ਜਾ ਕੇ ਵੀ ਤਾਂ ਇਹੀ ਕੰਮ ਕਰਨਾ ਸੀ ਜਿਹੜਾ ਇੱਥੇ ਕਰ ਰਹੇ ਹਾਂ। ਇਸ ਅੰਦੋਲਨ ਨੇ ਚਾਰ ਮੀਟਿੰਗਾਂ ਕਢਾਤੀਆਂ, ਠੀਕ ਆ। ਇਸ ਅੰਦੋਲਨ ਨੇ ਸਾਰੀ ਸਥਿਤੀ ਸਪਸ਼ਟ ਕਰ ਦਿੱਤੀ। ਇਹ ਅੰਦੋਲਨ ਸਫਲ ਨਹੀਂ ਸੀ ਹੋਣਾ ਜੇ delhi ਜਾਣ ਦਿੰਦੇ ਤਾਂ। ਸ਼ਾਇਦ ਅਸੀਂ ਸਾਡਾ ਕੈਡਰ ਤੀਹ ਹਜ਼ਾਰ ਹੁੰਦਾ, ਚਾਲੀ ਹਜ਼ਾਰ ਹੁੰਦਾ, ਇੱਕ ਉਹਦੇ ਵਿੱਚ ਕੋਈ ਨਵੀਂ ਗੱਲ ਨਹੀਂ ਸੀ ਆਉਣੀ, ਚਲੇ ਜਾਣਾ ਸੀ, ਬੈਠੇ ਰਹਿੰਦੇ।
ਜੇ ਅੰਦੋਲਨ ਸਫਲ ਨਹੀਂ ਹੋਣਾ ਸੀ delhi ਜਾ ਕੇ ਫਿਰ ਕਾਲ ਕਿਉਂ ਦਿੱਤੀ ਇੱਕੀ ਨੂੰ, ਫਿਰ ਕਿਉਂ ਮੁੰਡੇ ਮਰਵਾਤੇ?
ਪਹਿਲੋਂ ਪਹਿਲੋਂ ਸੁਣੋ, ਪਹਿਲੋਂ ਮੇਰੀ ਗੱਲ, delhi ਦਾ ਅੰਦੋਲਨ ਸੀ ਨਾ, delhi ਨੂੰ ਗਏ। ਮੇਰੀ ਪਹਿਲੋਂ ਸੁਣ ਲਓ ਤੁਸੀਂ ਜਿਹੜੀ ਗੱਲ ਕਰ ਰਹੇ ਵੀ ਸਫਲ ਆ ਕਿ ਨਹੀਂ ਸਫਲ ਆ। ਮਤਲਬ ਮਤਲਬ ਆਪਾਂ ਵਿੱਚ ਟੇਢਾ ਸਵਾਲ ਨਾ ਕਰੀਏ। ਸਵਾਲ ਪਹਿਲੋਂ ਅਸੀਂ delhi ਚੱਲ ਜਾਂਦੇ, ਕੁਛ ਨਾ ਹੁੰਦਾ, ਲੋਕਾਂ 'ਚ ਗੁੱਸਾ ਆਉਣਾ ਸੀ। ਗੁੱਸਾ ਕਿਉਂ ਆਇਆ? ਜਿਹੜੀਆਂ ਦੀਵਾਰਾਂ ਖੜੀਆਂ ਕੀਤੀਆਂ। ਇਹ ਦਸ ਦਿਨ ਪਹਿਲੋਂ ਮੀਡੀਆ ਨੇ ਸਾਨੂੰ ਇੰਨਾ ਨਹੀਂ ਚੱਕਿਆ ਜਿੰਨਾ ਇਸ ਦੀਵਾਰਾਂ ਨੂੰ ਚੁੱਕਿਆ, ਉਹ ਬੰਦ ਨੂੰ ਚੱਕਿਆ। ਨਹੀਂ, ਅੰਦੋਲਨ ਇਹ ਡੱਕਣ ਕਰਕੇ ਬਣਿਆ ਵਾ। ਮੈਂ ਇਹ ਕਹਿ ਰਿਹਾ ਜੇ ਨਾ ਡੱਕਦੇ ਤਾਂ ਸ਼ਾਇਦ ਅੰਦੋਲਨ ਐਡਾ ਨਾ ਮੰਨੋ। ਤੁਸੀਂ ਮਹਾਰਾਸ਼ਟਰ ਦੇਖੋ, ਮਹਾਰਾਸ਼ਟਰ ਦੇ ਲੋਕਾਂ ਨੇ ਬਹੁਤ ਵੱਡਾ ਅੰਦੋਲਨ ਕੀਤਾ, ਮੁੰਬਈ ਚੋਂ ਡੱਕਿਆ ਨਹੀਂ ਗਿਆ ਰਿਜ਼ਰਵੇਸ਼ਨ ਤੇ। ਸਟੂਡੈਂਟ ਨੇ ਬਹੁਤ ਵੱਡਾ ਅੰਦੋਲਨ ਲਖਨਊ 'ਚ ਕਰ ਲਿਆ, ਇਹ ਨਹੀਂ ਡੱਕਿਆ, ਇਹਨਾਂ ਦਾ ਹੀ ਆ, ਉਹ ਇੱਕ ਦਿਨ ਦੇ ਸੀ। ਇਹ ਇਹ ਡੱਕਣ ਕਰਕੇ, ਸਾਰੀ ਬੈਰੀਕੇਟਿੰਗ ਕਰਕੇ, ਹੰਝੂ ਗੈਸ ਮਾਰਨ ਕਰਕੇ ਲੋਕਾਂ 'ਚ ਗੁੱਸਾ ਆਇਆ ਵੀ ਸਾਨੂੰ ਕਿਸਾਨ ਲੀਡਰਾਂ ਦਾ ਸਾਥ ਦੇਣਾ, ਉਹਦੇ 'ਚੋਂ ਇਹ ਅੰਦੋਲਨ ਬਣਿਆ।
ਤੁਹਾਡੀ ਗੱਲ ਨੂੰ ਜੇ ਅਸੀਂ ਡੀਕੋਡ ਕਰੀਏ ਤਾਂ ਬਹੁਤੇ ਲੋਕ ਇਹ ਵੀ ਸਮਝਣਗੇ ਕਿ ਫਿਰ ਇਹ ਜਾਣਬੁੱਝ ਕੇ ਕਰਵਾਇਆ ਗਿਆ, ਤੁਹਾਡੇ ਵੱਲੋਂ ਕਾਲਾਂ ਜਾਣਬੁੱਝ ਕੇ ਦਿੱਤੀਆਂ ਗਈਆਂ ਕਿ ਆਪਾਂ delhi ਜਾਵਾਂਗੇ, ਉਧਰੋਂ ਰਿਜ਼ੈਂਟਮੈਂਟ ਹੋਊਗੀ, ਉਧਰੋਂ ਅਥਰੂ ਗੈਸ ਦੇ ਗੋਲੇ ਛੱਡਣਗੇ ਤੇ ਇੱਥੇ ਇਕੱਠ ਭਰੂਗਾ, ਇੱਥੇ ਲੋਕ ਜ਼ਿਆਦਾ ਆਉਣਗੇ।
ਦੇਖੋ, ਇਹ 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 ਕੋਈ ਵੀ ਲੀਡਰਸ਼ਿਪ ਨਹੀਂ ਚਾਹੁੰਦੀ। ਮੈਂ ਤਾਂ ਅੱਜ ਵੀ, ਅਸੀਂ ਤਾਂ ਦੇਖੋ ਪੰਜ ਸੌ ਵਾਰੀ ਕਿਹਾ ਵੀ ਜਾਂ ਤਾਂ ਮੰਗਾਂ ਮੰਨ ਲਓ ਜਾਂ ਸਾਨੂੰ delhi ਜਾਣ ਦਿਓ। ਸਰਕਾਰ ਗਾੜੀ ਫਾਰਮ ਤਾਂ ਰੱਖੀ ਨਾ, ਤੁਸੀਂ ਦੋਹਰੇ ਸਵਾਲ ਕਰਦੇ ਤੋਂ ਨਾ ਨਾ ਨਾ
ਹਾਲਾਤ ਦੇਖ ਕੇ ਤਾਂ ਤੁਹਾਨੂੰ ਇਹ ਇਹ ਕਾਲ ਰੱਦ ਕਰ ਦੇਣੀ ਚਾਹੀਦੀ ਕਿ ਆਪਾਂ ਜਾ ਹੀ ਨਹੀਂ ਸਕਦੇ।
ਨਾ ਤੁਸੀਂ ਦੋਹਰੇ ਸਵਾਲ ਕਰਦੇ ਜੇ। ਪਹਿਲੀ ਗੱਲ ਵੀ ਤੁਹਾਡੇ ਸਾਹਮਣੇ ਅੰਦੋਲਨ ਸਫਲ ਆ ਕਿ ਨਹੀਂ ਸਫਲ ਆ, ਮੈਂ ਸਫਲ ਦਾ ਜਵਾਬ ਦੇ ਰਿਹਾ ਵੀ ਤੁਸੀਂ ਫਿਰ ਕਹਿੰਦੇ ਜਾਣ ਦਾ ਨਾ
ਤੁਸੀਂ ਇਹੀ ਗੱਲ ਕਿਹਾ ਨਾ ਕਿ ਸਫਲ ਤਾਂ ਹੋਇਆ ਕਿਉਂਕਿ ਉਧਰੋਂ ਦੀ ਅਥਰੂ ਗੈਸ ਦੇ ਗੋਲੇ ਛੱਡੇ ਗਏ, ਉੱਥੋਂ ਦੀ ਸਾਡੇ ਉੱਤੇ ਟੌਰਚਰ ਕੀਤਾ ਗਿਆ, ਤਾਂ ਕੀ ਇਹ ਅੰਦੋਲਨ ਨੂੰ ਸਫਲ ਕਰਨ ਦੇ ਲਈ ਇਹ ਕਾਲਾਂ ਸੀਗੀਆਂ?
ਨਾ, ਐ ਨਹੀਂ ਕਹਿੰਦੇ। ਇਹ ਤਾਂ ਸਰਕਾਰ ਕਰਦੀ ਜਦੋਂ ਜ਼ਬਰ ਹੁੰਦਾ, ਪੰਜਾਬੀਆਂ ਦਾ ਇੱਕ ਅਸਰ ਆ, ਉਹ ਉਹ ਸ਼ਾਂਤਮਈ ਅੰਦੋਲਨ ਚ ਆਉਣ ਭਾਵੇਂ ਨਾ ਆਓ, ਜਦੋਂ ਤੁਹਾਡੇ ਤੇ ਜ਼ਬਰ ਹੋਊਗਾ ਉਦੋਂ ਪੰਜਾਬ ਨੇ ਆਉਣਾ ਹੈ। ਜੀਰੇ ਵਾਲੇ ਘੋਲ ਚ ਦੇਖਿਆ, ਅਸੀਂ ਤਾਂ ਛੇ ਮਹੀਨੇ ਬੈਠੇ ਰਹੇ, ਕਿਸੇ ਨੇ ਗੌਲਿਆ। ਜਦੋਂ ਸਰਕਾਰ ਨੇ ਜ਼ਬਰ ਕੀਤਾ ਉਦੋਂ ਸਾਰਾ ਪੰਜਾਬ ਜੀਰੇ ਜਾ ਵੜਿਆ। ਤੋਂ ਪੰਜਾਬ ਦੀ ਸਾਈਕੀ ਆ ਵੀ ਜਿੱਥੇ ਜ਼ਬਰ ਹੁੰਦਾ ਉੱਥੇ ਆਉਂਦੇ ਆ ਸਭ।
ਗੱਲ ਉਹੀ ਹੈ ਨਾ ਕਿ ਮੈਂ ਇਹ ਇਹ ਸਮਝਣਾ ਚਾਹੁੰਦਾ ਤੁਹਾਡੇ ਤੋਂ, ਤੁਸੀਂ ਕਹਿ ਰਹੇ ਹੋ ਕਿ ਸਰਕਾਰ ਨੇ ਜ਼ਬਰ ਕੀਤਾ ਤੇ ਇੱਥੇ ਅੰਦੋਲਨ 'ਚ ਇਕੱਠ ਭਰਿਆ। ਹੁਣ ਲੋਕ ਇਸ ਨੂੰ ਕੀ ਇਹ ਸਮਝਣ ਕਿ ਤੁਸੀਂ ਉਹ ਜ਼ਬਰ ਕਾਲਾਂ ਦੇ ਦੇ ਕੇ ਕਰਵਾਇਆ, ਜਾਂ ਤੁਸੀਂ ਪਹਿਲਾਂ ਹੀ ਕਹਿ ਰਹੇ ਸੀ ਕਿ ਕਹਿ ਰਹੇ ਕਿ ਉੱਥੇ ਬੈਰੀਕੇਡਿੰਗ ਹੈ, ਅਸੀਂ ਸ਼ਾਂਤਮਈ ਬਹਿ ਜਾਣਾ ਤਾਂ ਕਿ ਜ਼ਬਰ ਨਾ ਹੋਵੇ, ਕੋਈ ਫੱਟੜ ਨਾ ਹੋਣ, ਕੋਈ ਮੁੰਡਾ ਨਾ ਮਰੇ, ਤਾਂ ਕੀ ਅੰਦੋਲਨ ਫੇਰ ਵੀ ਨਹੀਂ ਚੱਲਣਾ ਸੀਗਾ?
ਦੋ ਕੰਮ ਦੇਖੋ, ਇਹ ਪਿਛਲੇ ਅੰਦੋਲਨ ਚ ਤਜਰਬਾ ਕਰ ਲਿਆ ਗਿਆ ਸੀ। ਅਸੀਂ delhi ਜਾਈਏ ਕੋਈ ਸਾਨੂੰ ਰੋਕੇ, ਪਹਿਲਾ ਦਿਨ ਸੀ ਸਾਡੇ ਆਉਣ ਤੋਂ ਪਹਿਲੋਂ, ਪਹਿਲੇ ਦਿਨ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਆ। ਦੂਜੇ ਦਿਨ ਅਸੀਂ ਇਹਨੂੰ ਸਟਾਪ ਕੀਤਾ ਵੀ ਅਸੀਂ ਗੱਲਬਾਤ ਕਰ ਲਈਏ, ਇਹਨੂੰ ਨਹੀਂ ਵਧਾਉਣਾ ਹੈਗਾ। ਜਦੋਂ ਗੱਲਬਾਤ ਸਫਲ ਨਾ ਹੋਈ ਫਿਰ ਅਸੀਂ ਤੀਜੇ ਦਿਨ ਕੀਤਾ ਨਾ। ਸਪਸ਼ਟ ਸੀ ਵੀ ਦੇਸ਼ ਦਾ ਸੰਵਿਧਾਨ, ਜੇ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੀ ਸਰਕਾਰ ਆ, ਉਹ ਐਡਾ ਵੱਡਾ ਇਕੱਠ ਕਰਵਾ ਲੈਂਦੇ ਆ ਨਕਲ, ਸਾਨੂੰ ਕਿਉਂ ਨਹੀਂ ਅੱਗੇ ਵਧਣ ਦਿੰਦੇ? ਔਰ ਸਾਨੂੰ ਇਹਨਾਂ ਕੋਈ ਆਸਥਾ ਹੈ ਨਹੀਂ ਸੀ ਵੀ ਚੱਲ ਹੰਝੂ ਗੈਸ ਮਾਰ ਲੈਣਗੇ, ਪਾਣੀ ਮਾਰ ਲੈਣਗੇ, ਇਹ ਠੀਕ ਆ, ਪਰ ਇਹ ਸਿੱਧੀਆਂ ਗੋਲੀਆਂ ਸਾਨੂੰ ਮਾਰਨਗੇ ਇਸ ਗੱਲ ਦੀ ਆਸ ਨਹੀਂ ਸੀ। ਜਦੋਂ ਅਸੀਂ ਖਨੌਰੀ ਵਾਲਾ ਵਾਕਿਆ ਵੇਖਿਆ ਫਿਰ ਅਸੀਂ ਸਾਡੀ ਸਥਿਤੀ ਨੂੰ ਰੋਕ ਕੇ ਦੋਹਰੇ ਰੀਚੈਕ ਕਰਨ ਦਾ ਫੈਸਲਾ ਇਸੇ ਕਰਕੇ ਕੀਤਾ ਵੀ ਸਰਕਾਰ ਦੀ ਮਨਸ਼ਾ ਸਾਡੇ ਪ੍ਰਤੀ ਗਲਤ ਆ ਤੇ ਅਸੀਂ ਸਾਰੀ ਸਥਿਤੀ ਨੂੰ ਦੋਹਰੇ ਵਾਚ ਕਰੀਏ।
ਹੁਣ ਵਾਚ ਕਰ ਲਿਆ ਜਾਂ ਅਜੇ ਵੀ ਦੋ ਦਿਨ ਤੁਹਾਨੂੰ ਲੱਗਣੇ ਨੇ ਵਾਚ ਕਰਨ ਦੇ ਵਿੱਚ, ਔਰ ਅਗਲੀ ਰੂਪਰੇਖਾ ਕੀ ਦੋ ਦਿਨਾਂ ਬਾਅਦ ਹੀ ਤੈਅ ਹੋਊਗੀ ਜਾਂ ਤੁਸੀਂ ਮੋਟਾ-ਮੋਟਾ ਜੱਜ ਕਰ ਲਿਆ ਕਿ ਅੱਗੇ ਜਾਣਾ ਤਾਂ ਪੋਸੀਬਲ ਨਹੀਂ ਹੈ?
ਦੇਖੋ, ਇਹਦਾ ਫੈਸਲਾ ਉਨੱਤੀ ਨੂੰ ਹੀ ਹੋਣਾ। ਹਜੇ ਬਹੁਤ ਸਾਰੇ ਲੀਡਰ ਅੱਜ ਆ ਜਾਣੇ ਨੇ, ਬਹੁਤ ਸਾਰੇ ਕੱਲ੍ਹ ਤੱਕ ਪਹੁੰਚਣੇ। ਹਰੇਕ ਲੀਡਰ ਨਾਲ ਵਿਚਾਰ ਚਰਚਾ ਹੋ ਰਹੀ ਆ, ਹਰੇਕ ਦੀ ਗੱਲਬਾਤ ਹੋ ਰਹੀ ਆ, ਲਗਾਤਾਰ ਮੀਟਿੰਗਾਂ ਦੇ ਦੌਰ ਚੱਲ ਰਹੇ ਆ। ਇਹ ਛੋਟਾ ਮਸਲਾ ਨਹੀਂ ਹੈ ਵੀ ਜਿਹਨੂੰ ਅਸੀਂ ਛੇਤੀ ਨਾ ਕਰ ਜਾਂਗੇ।
ਹਾਲਾਂਕਿ ਇਹ ਸਵਾਲ ਮੇਰਾ ਪਹਿਲਾਂ ਵੀ ਇੱਕ ਵਾਰ ਤੁਹਾਨੂੰ ਸੀ ਇੰਟਰਵਿਊ ਦੇ ਵਿੱਚ ਕਿ ਬਹੁਤੇ ਹੀ ਸੋਚ ਰਹੇ ਨੇ ਕਿ ਇਹ government ਨੇ ਪਲਾਨ ਕਰ ਦਿੱਤਾ ਅੰਦੋਲਨ, ਹਨਾ, ਤੁਹਾਡੇ ਉੱਤੇ ਸਵਾਲ ਹੋ ਜਾਂਦੇ ਨੇ, ਡੱਲੇਵਾਲ ਉਹਨਾਂ ਦੇ ਉੱਤੇ ਸਵਾਲ ਹੋ ਜਾਂਦੇ ਨੇ। ਜਿਹੜੀ ਪਰਸੈਪਸ਼ਨ ਬਣ ਰਹੀ ਹੈ ਕਿ ਇਹ ਸਭ ਕੁਝ ਕਹਿੰਦੇ ਪਲਾਂਟਡ ਲੱਗਦਾ ਹੈ।
ਦੇਖੋ, ਪਲਾਂਟ ਕੀਤਿਆਂ ਦੇ ਸਿੱਧੇ ਬੰਦੇ ਨਹੀਂ ਮਾਰੇ ਜਾਂਦੇ। ਪਲਾਂਟ ਕੀਤਿਆਂ ਦੇ ਆਗੂ ਜਦੋਂ ਆ ਗਾਂਹ ਵੱਧਦੇ ਉਹਨਾਂ ਤੇ ਹੰਝੂ ਗੈਸ ਨਹੀਂ ਵਰਤਿਆ ਜਾਂਦਾ। ਪਲਾਂਟ ਕੀਤਿਆਂ ਦੇ ਰਾਹ ਰੋਕੇ ਨਹੀਂ ਜਾਂਦੇ। ਤਾਂ ਫਿਰ ਜਿੱਥੇ ਅਸੀਂ ਚਾਹੁੰਦੇ delhi 'ਚ ਜਗ੍ਹਾ ਲੈ ਲੈਂਦੇ, ਠੀਕ ਆ। ਮੀਡੀਆ ਸਾਡੇ ਦੁਆਲੇ ਹੁੰਦਾ, ਸਰਕਾਰ ਐਡੀ ਵੱਡੀ ਆ, ਕਰੋੜਾਂ ਲੋਕ ਨੇ ਭਾਜਪਾ ਕੋਲ, ਤੇ ਕਰੋੜਾਂ ਲੋਕ ਸਾਡੇ ਅੰਦੋਲਨ 'ਚ ਆ ਸਕਦੇ ਸੀ। ਪਲਾਂਟ ਦਾ ਤਾਂ ਮਤਲਬ ਜੇ ਭਾਜਪਾ ਚਾਹੂਗੀ ਉਹ ਤਾਂ ਕਰੋੜਾਂ ਲੋਕ ਸਾਡੇ ਕੋਲ ਖੜੇ ਕਰ ਦੂਗੀ। ਭਾਜਪਾ ਚਾਹੂਗੀ ਸਾਡੀਆਂ ਮੰਗਾਂ ਮੰਨ ਕੇ ਸਾਡਾ ਕੱਦ ਵਧਾ ਦੂਗੀ। ਸਾਡੇ ਤੇ ਤਾਂ ਉਲਟਾ ਜ਼ਬਰ ਹੋਇਆ।
ਅਸੀਂ ਕਿਸਾਨ ਲਹਿਰ 'ਚ ਕਦੇ ਵੀ ਅਰਧ ਸੈਨਿਕ ਫੋਰਸ ਇਸਤੇਮਾਲ ਕਰਦੇ ਨਹੀਂ ਦੇਖੇ। ਹੁਣ ਜਿੰਨਾ ਤੇ ਅਰਧ ਸੈਨਿਕ ਫੋਰਸ ਇਸਤੇਮਾਲ ਹੁੰਦੇ ਆ, ਉਹ ਉਹ ਪਲਾਂਟਡ ਹੁੰਦੇ ਆ, ਇਹ ਤਾਂ ਦੁਨੀਆ ਫੈਸਲਾ ਕਰੂ।
ਅਖੀਰ ਚ ਐਸਕੇਐਮ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਕਿਸੇ ਵੀ ਭਰਾ ਨਾਲ ਰਾਜੀਨਾਮਾ ਕਰਨ 'ਚ, ਨਾਲ ਰਲ ਕੇ ਚੱਲਣ 'ਚ ਕੋਈ ਸਾਡਾ ਵਿਰੋਧ ਨਹੀਂ ਹੈਗਾ। ਬਾਕੀ ਫੈਸਲਾ ਐਸਕੇਐਮ ਨੇ ਕਰਨਾ।
ਕੋਈ ਮੈਂਬਰ ਇਨ ਟੱਚ ਹੈਗੇ ਨੇ? ਕਿਉਂਕਿ ਰਾਏ ਹੋਣੀ ਕਹਿ ਰਹੇ ਨੇ ਕਿ ਬਹੁਤੇ ਆਉਣ ਨੂੰ ਫਿਰਦੇ ਨੇ, ਪਿਛਲੀ ਵਾਰ ਮੀਟਿੰਗ 'ਚ ਵੀ ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਜਾਣਾ ਚਾਹੀਦਾ।
ਦੇਖੋ, ਰਾਏ ਸਾਹਿਬ ਬਾਤ ਦੱਸ ਸਕਦੇ ਆ। ਜਿੱਥੋਂ ਤੱਕ ਉਹਨਾਂ ਦੀ ਕਮੇਟੀ ਦਾ ਸਵਾਲ ਹੈ, ਇੱਕ ਆਗੂ ਨਾਲ ਗੱਲਬਾਤ ਹੋਈ ਸੀ, ਗਾਹਾਂ ਉਧਰ ਦੂਜੇ ਫੋਰਮ ਨਾਲ ਗੱਲਬਾਤ ਹੋਈ ਆ। ਜੇ ਆਪਸ਼ਨਲੀ ਸਮਾਂ ਮਿਲਦਾ ਅਸੀਂ ਬੈਠਾਂਗੇ, ਅਗਾੜੀ ਕੀ ਨਿਬੜਦਾ ਹੈ ਸਮਾਂ।
ਅਜੇ ਤੱਕ ਕਮੇਟੀ ਦੀ ਕੋਈ ਗੱਲਬਾਤ ਨਹੀਂ ਹੋਈ?
ਮੀਟਿੰਗ ਕਮੇਟੀ ਕਮੇਟੀ ਨਹੀਂ ਹੋਈ ਅਜੇ।
ਧੰਨਵਾਦ ਪੰਧੇਰ ਸਾਹਿਬ ਬਹੁਤ ਬਹੁਤ। ਤਾਂ ਸਰਵਣ ਸਿੰਘ ਪੰਧੇਰ ਗੱਲਬਾਤ ਕਰ ਰਹੇ ਸੀ। ਬਹੁਤ ਸਾਰੇ ਸਵਾਲ ਸੀ ਜੋ ਲੋਕਾਂ ਦੇ ਜ਼ਿਹਨ ਦੇ ਵਿੱਚ ਸੀ ਕਿ ਕਿਉਂ delhi ਦੀ ਕਾਲ ਦਿੱਤੀ ਗਈ, ਜਦੋਂ ਅੰਦੋਲਨ ਦੀ ਤੁਸੀਂ ਰੂਪਰੇਖਾ ਦੇਖ ਲਈ ਸੀ, ਜਦੋਂ ਤੁਸੀਂ ਹਰਿਆਣੇ ਦਾ ਰੁਖ ਦੇਖ ਲਿੱਤਾ ਸੀ, ਤਾਂ ਕਿਉਂ ਤੁਸੀਂ ਕਾਲ ਦਿੱਤੀ? ਤਾਂ ਉਸ ਦੇ ਉੱਤੇ ਇਹੀ ਕਹਿਣਾ ਸੀ ਕਿ ਅਸੀਂ ਚਾਹੁੰਦੇ ਸੀ ਕਿ ਪੰਜਾਬ ਦੇ ਲੋਕ ਇੱਥੇ ਆ ਕੇ ਇਕੱਠੇ ਹੋਣ। ਕਹਿੰਦੇ ਕਿ ਜਦੋਂ ਜਦੋਂ ਜ਼ਬਰ ਹੁੰਦਾ ਤਾਂ ਲੋਕ ਇੱਥੇ ਇਕੱਠੇ ਹੁੰਦੇ ਨੇ, ਤਾਂ ਇਸੇ ਦੇ ਚਲਦਿਆਂ ਹੋਇਆਂ ਸਾਨੂੰ ਕਾਲ ਦੇਣੀ ਪਈ। ਤਾਂ ਹੁਣ ਦੇਖਣਾ ਹੋਊਗਾ ਉਨੱਤੀ ਨੂੰ ਕੀ ਫੈਸਲਾ ਜੋ ਹੈ ਉਹ ਇਹ ਜਥੇਬੰਦੀਆਂ ਦੇ ਵੱਲੋਂ ਲਿੱਤਾ ਜਾਂਦਾ। ਕੈਮਰਾ ਪਰਸਨ ਜਸ਼ਨ Gagandeep Singh, pro Punjab T V.